ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਇਹ ਸ਼ਬਦ ਭਾਈ ਸਾਹਿਬ ਭਾਈ ਸਤਵਿੰਦਰ ਸਿੰਘ ਜੀ ਦਿੱਲੀ ਵਾਲੇ, ਉਹਨਾਂ ਵੱਲੋਂ ਇਹ ਸ਼ਬਦ ਗਾਇਨ ਕੀਤਾ ਗਿਆ ਹੈ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਭਾਈ ਸਾਹਿਬ ਵੱਲੋਂ ਬਹੁਤ ਹੀ ਪਿਆਰ ਨਾਲ ਸ਼ਬਦ ਗਾਇਨ ਕੀਤਾ ਹੈ। ਅੱਜ ਆਪਾਂ ਇਹ ਸ਼ਬਦ ਮੱਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਦਾਦਰਾ ਤਾਲ ਹੈ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ, ਰੇ, ਗਾ ਕੋਮਲ, ਮਾ, ਪਾ, ਧਾ ਕੋਮਲ ਤੇ ਨੀ ਕੋਮਲ। ਦਰਬਾਰੀ ਰਾਗ ਦੀਆਂ ਸੁਰਾਂ ਹਨ ਜੀ। ਥੋੜੀ ਔਖੀ ਕੰਪੋਜੀਸ਼ਨ ਹੈ, ਪਰ ਅੱਜ ਆਪਾਂ ਇਸ ਨੂੰ ਸੌਖੇ ਤਰੀਕੇ ਨਾਲ ਸਿੱਖਾਂਗੇ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਮੇਰਾ ਬੈਦ ਗੁਰੂ ਗੋਬਿੰਦਾ, ਬੈਦ ਗੁਰੂ ਗੋਬਿੰਦਾ, ਮੇਰਾ ਬੈਦ ਗੁਰੂ ਗੋਬਿੰਦਾ, ਬੈਦ ਗੁਰੂ ਗੋਬਿੰਦਾ। ਹਰ ਹਰ ਨਾਮ ਅਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਬੈਦ ਗੁਰੂ ਗੋਬਿੰਦਾ, ਬੈਦ ਗੁਰੂ ਗੋਬਿੰਦਾ, ਮੇਰਾ ਬੈਦ ਗੁਰੂ ਗੋਬਿੰਦਾ, ਬੈਦ ਗੁਰੂ ਗੋਬਿੰਦਾ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਾਨ ਸਾਧਾਰੈ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਾਨ ਸਾਧਾਰੈ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ। ਸਮਰੱਥ ਪੁਰਖ ਪੂਰਨ ਵਿਦਾਤੇ, ਆਪੇ ਕਰਨ ਹਾਰਾ। ਸਮਰੱਥ ਪੁਰਖ ਪੂਰਨ ਵਿਦਾਤੇ, ਆਪੇ ਕਰਨ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ। ਮੇਰਾ ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ। ਇਹ ਅਸਥਾਈ ਅਤੇ ਬਾਕੀ ਅੰਤਰੇ ਆਪਾਂ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਉੱਤੇ ਸਾਰਾ ਸ਼ਬਦ ਸਿੱਖਾਂਗੇ ਜੀ। ਮੇਰਾ ਬੈਦ ਗੁਰੂ ਗੋਵਿੰਦਾ, ਮੇਰਾ ਬੈਦ ਗੁਰੂ। ਸਿੰਪਲ ਤਰੀਕੇ ਨਾਲ ਮੈਂ ਦੱਸਣ ਲੱਗਾ। ਮੇਰਾ ਬੈਦ ਗੁਰੂ ਗੋਵਿੰਦਾ, ਬੈਦ ਬੈਦ ਗੁਰੂ, ਬੈਦ ਗੁਰੂ ਗੋਵਿੰਦਾ, ਬੈਦ ਗੁਰੂ, ਬੈਦ ਗੁਰੂ ਗੋਵਿੰਦਾ। ਫਿਰ ਤੋਂ ਮੇਰਾ ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ। ਅਗਲੀ ਲਾਈਨ, ਹਰ ਹਰ ਨਾਮ, ਹਰ ਹਰ ਨਾਮ, ਹਰ ਹਰ ਨਾਮ ਔਖਦ ਮੋਖ ਦੇਵੈ, ਔਖਦ ਮੋਖ ਦੇਵੈ, ਔਖਦ ਮੋਖ ਦੇਵੈ। ਅਗਲੀ ਲਾਈਨ ਇੱਥੇ ਸ਼ੁਰੂ ਹੋਏਗੀ। ਕਾਟੈ ਜਮ ਕੀ, ਕਾਟੈ ਜਮ ਕੀ ਫੰਦਾ, ਫੰਦਾ। ਫਿਰ ਤੋਂ ਕਾਟੈ ਜਮ ਕੀ ਫੰਦਾ, ਮੇਰਾ ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਾਂਗੇ। ਜਨਮ ਜਨਮ ਕੇ, ਜਨਮ ਜਨਮ ਕੇ ਦੁੱਖ ਨਿਵਾਰੈ। ਫਿਰ ਤੋਂ ਜਨਮ ਜਨਮ ਕੇ ਦੁੱਖ, ਦੁੱਖ ਨਿਵਾਰੈ, ਦੁਖ ਨਿਵਾਰੈ। ਦਾ ਸ਼ੁੱਧ ਵੀ ਲੱਗੇਗਾ। ਜਨਮ ਜਨਮ ਕੇ ਦੁਖ ਨਿਵਾਰੈ, ਸੂਕਾ ਮਾਨ ਸਦਾਰੈ, ਸੂਕਾ ਮਾਨ ਸਦਾਰੈ। ਇੱਥੇ ਮੈਂ ਆਪ ਜੀ ਨੂੰ ਸਟਿੱਕਰ ਲਾ ਦਿੰਦਾ ਹਾਂ ਤਾਂ ਕਿ ਆਪ ਜੀ ਨੂੰ ਆਸਾਨੀ ਨਾਲ ਪਤਾ ਲੱਗ ਜਾਏਗਾ। ਸੂਕਾ ਮਾਨ ਸਾਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਫਿਰ ਅਸਥਾਈ, ਹਰ ਹਰ ਨਾਮ ਔਖਦ ਮੋਖ ਦੇਵੈ। ਇਹ ਪਹਿਲਾ ਅੰਤਰਾ ਹੈ। ਹੁਣ ਆਪਾਂ ਲਾਸਟ ਦੂਸਰਾ ਅੰਤਰਾ ਕਰਨਾ ਹੈ। ਇਸ ਸ਼ਬਦ ਦੇ ਦੋ ਅੰਤਰੇ ਹਨ। ਸਮਰੱਥ ਪੁਰਖ, ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਨ ਹਾਰਾ, ਆਪੇ ਕਰਨ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ। ਹਰ ਹਰ ਨਾਮ ਔਖਦ ਮੋਖ ਦੇਵੈ, ਕਾਟੈ ਜਮ ਕੀ ਫੰਦਾ, ਮੇਰਾ ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ, ਮੇਰਾ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ, ਬੈਦ ਗੁਰੂ ਗੋਵਿੰਦਾ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸ਼ਬਦ ਸਿਖਾਇਆ, ਆਪ ਜੀ ਨੇ ਉਸ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੁਸਮਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।